ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੁਆਰਾ ਐਚ ਵਨ ਬੀ ਵੀਜ਼ਾ ਉੱਤੇ ਲਗਾਈ ਗਈ ਇੱਕ ਲੱਖ ਡਾਲਰ ਦੀ ਨਵੀਂ Fees ਮੰਗਲਵਾਰ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਈ ਹੈ। ਇਹ ਫੈਸਲਾ ਉਹਨਾਂ ਭਾਰਤੀ ਪੇਸ਼ੇਵਰਾਂ ਦੇ ਲਈ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ ਜੋ ਅਮਰੀਕਾ ਦੇ ਵਿੱਚ ਕੰਮ ਕਰਨ ਦਾ ਸੁਪਨਾ ਦੇਖਦੇ ਨੇ, ਕਿਉਂਕਿ ਲਗਭਗ ਸੱਤਰ ਪ੍ਰਤੀਸ਼ਤ ਐਚ ਵਨ ਬੀ ਵੀਜ਼ੇ ਭਾਰਤੀਆਂ ਨੂੰ ਦਿੱਤੇ ਜਾਂਦੇ ਨੇ ਤੇ ਯੂ ਐਸ ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਸਰਵਿਸਿਜ਼ ਦੇ ਨੋਟਿਸ ਦੇ ਅਨੁਸਾਰ ਇੱਕੀ ਸਤੰਬਰ ਨੂੰ ਸਵੇਰੇ ਬਾਰਾਂ ਵੱਜ ਕੇ ਇੱਕ ਵਜੇ ਇਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਨਵੀਆਂ ਐਚ ਵਨ ਬੀ ਵੀਜ਼ਾ ਪਟੀਸ਼ਨਾਂ ਦੇ ਨਾਲ ਇੱਕ ਲੱਖ ਡਾਲਰ Fees ਦਾ ਹੁਣ ਭੁਗਤਾਨ ਕਰਨਾ ਲਾਜ਼ਮੀ ਹੋ ਗਿਆ ਹੈ।
ਦੱਸ U S C I S ਨੇ ਮੰਨਿਆ ਕਿ ਸਰਕਾਰੀ ਬੰਦ ਕਾਰਨ ਬਿਨੈਕਾਰਾਂ ਨੂੰ ਜ਼ਰੂਰੀ ਦਸਤਾਵੇਜ਼ ਪ੍ਰਾਪਤ ਕਰਨ ਦੇ ਵਿੱਚ ਵੀ ਦੇਰੀ ਹੋ ਸਕਦੀ ਹੈ। ਜੇਕਰ ਬਿਨੈਕਾਰ ਸਾਬਤ ਕਰਦੇ ਨੇ ਕਿ ਉਹ ਹੋਰ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ, ਤਾਂ ਦੇਰੀ ਨੂੰ ਅਸਧਾਰਨ ਸਥਿਤੀ ਮੰਨਿਆ ਜਾ ਸਕਦਾ ਹੈ ਅਤੇ ਅਰਜ਼ੀ ਜਮ੍ਹਾਂ ਕਰਨ ਦੇ ਵਿੱਚ ਅਸਫਲਤਾ ਨੂੰ ਮੁਆਫ ਕੀਤਾ ਜਾ ਸਕਦਾ ਹੈ। ਵਿੱਤੀ ਸਾਲ ਦੋ ਹਜ਼ਾਰ ਛੱਬੀ ਦੇ ਲਈ ਨਿਯਮ ਐਚ ਵਨ ਬੀ ਵੀਜ਼ਾ ਪੈਂਹਠ ਹਜ਼ਾਰ ਅਤੇ ਮਾਸਟਰ ਸ਼੍ਰੇਣੀ ਵਿੱਚ ਵੀਹ ਹਜ਼ਾਰ ਦੀ ਕਾਨੂੰਨੀ ਸੀਮਾ ਦੇ ਲਈ ਪਟੀਸ਼ਨਾਂ ਪ੍ਰਾਪਤ ਹੋ ਚੁੱਕੀਆਂ ਨੇ। ਉਹ ਬਿਨੈਕਾਰ 'ਚ ਸੰਯੁਕਤ ਰਾਜ ਅਮਰੀਕਾ ਦੇ ਅੰਦਰ ਵੀਜ਼ਾ ਦੀ ਸੋਧ ਸਥਿਤੀ ਵਿੱਚ ਤਬਦੀਲੀ ਜਾਂ ਫਿਰ ਠਹਿਰਨ ਦੇ ਸਮੇਂ ਨੂੰ ਵਧਾਉਣ ਦੀ ਬੇਨਤੀ ਕਰਦੇ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਅਜਿਹੀ ਮਨਜ਼ੂਰੀ ਮਿਲ ਚੁੱਕੀ ਹੈ। ਉਹ ਬਿਨੈਕਾਰ ਜੋ ਅਮਰੀਕਾ ਛੱਡ ਚੁੱਕੇ ਨੇ ਅਤੇ ਪਹਿਲਾਂ ਤੋਂ ਮਨਜ਼ੂਰ ਪਟੀਸ਼ਨ ਦੇ ਆਧਾਰ ਉੱਤੇ ਵੀਜ਼ਾ ਦੇ ਲਈ ਅਰਜ਼ੀ ਦੇ ਰਹੇ ਨੇ ਜਾਂ ਫਿਰ ਮੌਜੂਦਾ ਐਚ ਵਨ ਬੀ ਵੀਜ਼ਾ ਉੱਤੇ ਅਮਰੀਕਾ ਦੇ ਵਿੱਚ ਮੁੜ ਪ੍ਰਵੇਸ਼ ਦੀ ਮੰਗ ਕਰ ਰਹੇ ਨੇ। ਕੰਪਨੀਆਂ ਦੁਆਰਾ ਭੁਗਤਾਨ ਇਹ Fees ਕਰਮਚਾਰੀਆਂ ਦੀ ਬਜਾਏ ਕੰਪਨੀਆਂ ਦੁਆਰਾ ਅਦਾ ਕੀਤੀ ਜਾਵੇਗੀ, ਹਰ ਉਸ ਐਚ ਵਨ ਬੀ ਪੇਸ਼ੇਵਰ ਲਈ ਜਿਸ ਨੂੰ ਉਹ ਨੌਕਰੀ ਉੱਤੇ ਰੱਖਣਾ ਚਾਹੁੰਦੀਆਂ ਨੇ। ਇਸ ਦੇ ਨਾਲ ਐਂਟਰੀ ਲੈਵਲ ਜਾਂ ਫਿਰ ਮਿਡ ਲੈਵਲ ਪੇਸ਼ੇਵਰਾਂ ਦੀ ਨੌਕਰੀ ਸੁਰੱਖਿਅਤ ਨਹੀਂ ਕਰੇਗੀ। ਕੰਪਨੀਆਂ ਸਿਰਫ ਉੱਚ ਹੁਨਰਮੰਦ ਪੇਸ਼ੇਵਰਾਂ ਤੇ ਹੀ ਇੰਨਾ ਖਰਚਾ ਕਰਨਾ ਚਾਹੁਣਗੀਆਂ ਜਿਨ੍ਹਾਂ ਦਾ ਕੰਮ ਕੋਈ ਅਮਰੀਕੀ ਨਾਗਰਿਕ ਨਹੀਂ ਕਰ ਸਕਦਾ। ਇਸ ਦੇ ਨਾਲ ਹੀ ਵੀਜ਼ਾ Fees ਦੇ ਵਿੱਚ ਇਸ ਵੱਡੇ ਵਾਧੇ ਦੇ ਨਾਲ ਭਾਰਤੀ ਦੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੇ ਸੁਪਨੇ ਵੀ ਮੁਸ਼ਕਲ ਹੋ ਸਕਦੇ ਨੇ, ਕਿਉਂਕਿ ਕੰਪਨੀਆਂ ਗ੍ਰੀਨ ਕਾਰਡ ਸਪਾਂਸਰ ਕਰਨ ਤੋਂ ਪਿੱਛੇ ਹਟ ਸਕਦੀਆਂ ਨੇ। ਅਮਰੀਕੀ ਕੰਪਨੀਆਂ ਇਸ ਵੀਜ਼ੇ ਦੀ ਵਰਤੋਂ ਭਾਰਤ ਵਰਗੇ ਦੇਸ਼ਾਂ ਤੋਂ ਮਾਹਰ ਪੇਸ਼ੇਵਰਾਂ ਨੂੰ ਲਿਆਉਣ ਦੇ ਲਈ ਕਰਦੀਆਂ ਨੇ। ਇਹ ਵੀਜ਼ਾ ਤਿੰਨ ਸਾਲ ਦੇ ਲਈ ਵੈਧ ਹੁੰਦਾ ਹੈ ਅਤੇ ਇਸ ਨੂੰ ਹੋਰ ਤਿੰਨ ਸਾਲਾਂ ਦੇ ਲਈ ਵਧਾਇਆ ਜਾ ਸਕਦਾ ਹੈ ਤੇ ਅਮਰੀਕੀ ਪੈਚ ਅਤੇ ਅਮਰੀਕਾ ਸਾਲਾਨਾ ਪਚਾਸੀ ਹਜ਼ਾਰ ਐਚ ਵਨ ਬੀ ਵੀਜ਼ਾ ਜਾਰੀ ਕਰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੁਆਰਾ ਐਚ ਵਨ ਬੀ ਵੀਜ਼ਾ ਉੱਤੇ ਲਗਾਈ ਗਈ ਇੱਕ ਲੱਖ ਡਾਲਰ ਦੀ ਨਵੀਂ Fees ਮੰਗਲਵਾਰ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਈ ਹੈ। ਇਹ ਫੈਸਲਾ ਉਹਨਾਂ ਭਾਰਤੀ ਪੇਸ਼ੇਵਰਾਂ ਦੇ ਲਈ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ ਜੋ ਅਮਰੀਕਾ ਦੇ ਵਿੱਚ ਕੰਮ ਕਰਨ ਦਾ ਸੁਪਨਾ ਦੇਖਦੇ ਨੇ, ਕਿਉਂਕਿ ਲਗਭਗ ਸੱਤਰ ਪ੍ਰਤੀਸ਼ਤ ਐਚ ਵਨ ਬੀ ਵੀਜ਼ੇ ਭਾਰਤੀਆਂ ਨੂੰ ਦਿੱਤੇ ਜਾਂਦੇ ਨੇ ਤੇ ਯੂ ਐਸ ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਸਰਵਿਸਿਜ਼ ਦੇ ਨੋਟਿਸ ਦੇ ਅਨੁਸਾਰ ਇੱਕੀ ਸਤੰਬਰ ਨੂੰ ਸਵੇਰੇ ਬਾਰਾਂ ਵੱਜ ਕੇ ਇੱਕ ਵਜੇ ਇਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਨਵੀਆਂ ਐਚ ਵਨ ਬੀ ਵੀਜ਼ਾ ਪਟੀਸ਼ਨਾਂ ਦੇ ਨਾਲ ਇੱਕ ਲੱਖ ਡਾਲਰ Fees ਦਾ ਹੁਣ ਭੁਗਤਾਨ ਕਰਨਾ ਲਾਜ਼ਮੀ ਹੋ ਗਿਆ ਹੈ।
ਦੱਸ U S C I S ਨੇ ਮੰਨਿਆ ਕਿ ਸਰਕਾਰੀ ਬੰਦ ਕਾਰਨ ਬਿਨੈਕਾਰਾਂ ਨੂੰ ਜ਼ਰੂਰੀ ਦਸਤਾਵੇਜ਼ ਪ੍ਰਾਪਤ ਕਰਨ ਦੇ ਵਿੱਚ ਵੀ ਦੇਰੀ ਹੋ ਸਕਦੀ ਹੈ। ਜੇਕਰ ਬਿਨੈਕਾਰ ਸਾਬਤ ਕਰਦੇ ਨੇ ਕਿ ਉਹ ਹੋਰ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ, ਤਾਂ ਦੇਰੀ ਨੂੰ ਅਸਧਾਰਨ ਸਥਿਤੀ ਮੰਨਿਆ ਜਾ ਸਕਦਾ ਹੈ ਅਤੇ ਅਰਜ਼ੀ ਜਮ੍ਹਾਂ ਕਰਨ ਦੇ ਵਿੱਚ ਅਸਫਲਤਾ ਨੂੰ ਮੁਆਫ ਕੀਤਾ ਜਾ ਸਕਦਾ ਹੈ। ਵਿੱਤੀ ਸਾਲ ਦੋ ਹਜ਼ਾਰ ਛੱਬੀ ਦੇ ਲਈ ਨਿਯਮ ਐਚ ਵਨ ਬੀ ਵੀਜ਼ਾ ਪੈਂਹਠ ਹਜ਼ਾਰ ਅਤੇ ਮਾਸਟਰ ਸ਼੍ਰੇਣੀ ਵਿੱਚ ਵੀਹ ਹਜ਼ਾਰ ਦੀ ਕਾਨੂੰਨੀ ਸੀਮਾ ਦੇ ਲਈ ਪਟੀਸ਼ਨਾਂ ਪ੍ਰਾਪਤ ਹੋ ਚੁੱਕੀਆਂ ਨੇ। ਉਹ ਬਿਨੈਕਾਰ 'ਚ ਸੰਯੁਕਤ ਰਾਜ ਅਮਰੀਕਾ ਦੇ ਅੰਦਰ ਵੀਜ਼ਾ ਦੀ ਸੋਧ ਸਥਿਤੀ ਵਿੱਚ ਤਬਦੀਲੀ ਜਾਂ ਫਿਰ ਠਹਿਰਨ ਦੇ ਸਮੇਂ ਨੂੰ ਵਧਾਉਣ ਦੀ ਬੇਨਤੀ ਕਰਦੇ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਅਜਿਹੀ ਮਨਜ਼ੂਰੀ ਮਿਲ ਚੁੱਕੀ ਹੈ। ਉਹ ਬਿਨੈਕਾਰ ਜੋ ਅਮਰੀਕਾ ਛੱਡ ਚੁੱਕੇ ਨੇ ਅਤੇ ਪਹਿਲਾਂ ਤੋਂ ਮਨਜ਼ੂਰ ਪਟੀਸ਼ਨ ਦੇ ਆਧਾਰ ਉੱਤੇ ਵੀਜ਼ਾ ਦੇ ਲਈ ਅਰਜ਼ੀ ਦੇ ਰਹੇ ਨੇ ਜਾਂ ਫਿਰ ਮੌਜੂਦਾ ਐਚ ਵਨ ਬੀ ਵੀਜ਼ਾ ਉੱਤੇ ਅਮਰੀਕਾ ਦੇ ਵਿੱਚ ਮੁੜ ਪ੍ਰਵੇਸ਼ ਦੀ ਮੰਗ ਕਰ ਰਹੇ ਨੇ। ਕੰਪਨੀਆਂ ਦੁਆਰਾ ਭੁਗਤਾਨ ਇਹ ਫੀਸ ਕਰਮਚਾਰੀਆਂ ਦੀ ਬਜਾਏ ਕੰਪਨੀਆਂ ਦੁਆਰਾ ਅਦਾ ਕੀਤੀ ਜਾਵੇਗੀ, ਹਰ ਉਸ ਐਚ ਵਨ ਬੀ ਪੇਸ਼ੇਵਰ ਲਈ ਜਿਸ ਨੂੰ ਉਹ ਨੌਕਰੀ ਉੱਤੇ ਰੱਖਣਾ ਚਾਹੁੰਦੀਆਂ ਨੇ। ਇਸ ਦੇ ਨਾਲ ਐਂਟਰੀ ਲੈਵਲ ਜਾਂ ਫਿਰ ਮਿਡ ਲੈਵਲ ਪੇਸ਼ੇਵਰਾਂ ਦੀ ਨੌਕਰੀ ਸੁਰੱਖਿਅਤ ਨਹੀਂ ਕਰੇਗੀ। ਕੰਪਨੀਆਂ ਸਿਰਫ ਉੱਚ ਹੁਨਰਮੰਦ ਪੇਸ਼ੇਵਰਾਂ ਤੇ ਹੀ ਇੰਨਾ ਖਰਚਾ ਕਰਨਾ ਚਾਹੁਣਗੀਆਂ ਜਿਨ੍ਹਾਂ ਦਾ ਕੰਮ ਕੋਈ ਅਮਰੀਕੀ ਨਾਗਰਿਕ ਨਹੀਂ ਕਰ ਸਕਦਾ। ਇਸ ਦੇ ਨਾਲ ਹੀ ਵੀਜ਼ਾ ਫੀਸ ਦੇ ਵਿੱਚ ਇਸ ਵੱਡੇ ਵਾਧੇ ਦੇ ਨਾਲ ਭਾਰਤੀ ਦੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੇ ਸੁਪਨੇ ਵੀ ਮੁਸ਼ਕਲ ਹੋ ਸਕਦੇ ਨੇ, ਕਿਉਂਕਿ ਕੰਪਨੀਆਂ ਗ੍ਰੀਨ ਕਾਰਡ ਸਪਾਂਸਰ ਕਰਨ ਤੋਂ ਪਿੱਛੇ ਹਟ ਸਕਦੀਆਂ ਨੇ। ਅਮਰੀਕੀ ਕੰਪਨੀਆਂ ਇਸ ਵੀਜ਼ੇ ਦੀ ਵਰਤੋਂ ਭਾਰਤ ਵਰਗੇ ਦੇਸ਼ਾਂ ਤੋਂ ਮਾਹਰ ਪੇਸ਼ੇਵਰਾਂ ਨੂੰ ਲਿਆਉਣ ਦੇ ਲਈ ਕਰਦੀਆਂ ਨੇ। ਇਹ ਵੀਜ਼ਾ ਤਿੰਨ ਸਾਲ ਦੇ ਲਈ ਵੈਧ ਹੁੰਦਾ ਹੈ ਅਤੇ ਇਸ ਨੂੰ ਹੋਰ ਤਿੰਨ ਸਾਲਾਂ ਦੇ ਲਈ ਵਧਾਇਆ ਜਾ ਸਕਦਾ ਹੈ ਤੇ ਅਮਰੀਕੀ ਪੈਚ ਅਤੇ ਅਮਰੀਕਾ ਸਾਲਾਨਾ ਪਚਾਸੀ ਹਜ਼ਾਰ ਐਚ ਵਨ ਬੀ ਵੀਜ਼ਾ ਜਾਰੀ ਕਰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੁਆਰਾ ਐਚ ਵਨ ਬੀ ਵੀਜ਼ਾ ਉੱਤੇ ਲਗਾਈ ਗਈ ਇੱਕ ਲੱਖ ਡਾਲਰ ਦੀ ਨਵੀਂ Fees ਮੰਗਲਵਾਰ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਈ ਹੈ। ਇਹ ਫੈਸਲਾ ਉਹਨਾਂ ਭਾਰਤੀ ਪੇਸ਼ੇਵਰਾਂ ਦੇ ਲਈ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ ਜੋ ਅਮਰੀਕਾ ਦੇ ਵਿੱਚ ਕੰਮ ਕਰਨ ਦਾ ਸੁਪਨਾ ਦੇਖਦੇ ਨੇ, ਕਿਉਂਕਿ ਲਗਭਗ ਸੱਤਰ ਪ੍ਰਤੀਸ਼ਤ ਐਚ ਵਨ ਬੀ ਵੀਜ਼ੇ ਭਾਰਤੀਆਂ ਨੂੰ ਦਿੱਤੇ ਜਾਂਦੇ ਨੇ ਤੇ ਯੂ ਐਸ ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਸਰਵਿਸਿਜ਼ ਦੇ ਨੋਟਿਸ ਦੇ ਅਨੁਸਾਰ ਇੱਕੀ ਸਤੰਬਰ ਨੂੰ ਸਵੇਰੇ ਬਾਰਾਂ ਵੱਜ ਕੇ ਇੱਕ ਵਜੇ ਇਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਨਵੀਆਂ ਐਚ ਵਨ ਬੀ ਵੀਜ਼ਾ ਪਟੀਸ਼ਨਾਂ ਦੇ ਨਾਲ ਇੱਕ ਲੱਖ ਡਾਲਰ ਫੀਸ ਦਾ ਹੁਣ ਭੁਗਤਾਨ ਕਰਨਾ ਲਾਜ਼ਮੀ ਹੋ ਗਿਆ ਹੈ।
ਦੱਸ ਦਈਏ, U S C I S ਨੇ ਮੰਨਿਆ ਕਿ ਸਰਕਾਰੀ ਬੰਦ ਕਾਰਨ ਬਿਨੈਕਾਰਾਂ ਨੂੰ ਜ਼ਰੂਰੀ ਦਸਤਾਵੇਜ਼ ਪ੍ਰਾਪਤ ਕਰਨ ਦੇ ਵਿੱਚ ਵੀ ਦੇਰੀ ਹੋ ਸਕਦੀ ਹੈ। ਜੇਕਰ ਬਿਨੈਕਾਰ ਸਾਬਤ ਕਰਦੇ ਨੇ ਕਿ ਉਹ ਹੋਰ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ, ਤਾਂ ਦੇਰੀ ਨੂੰ ਅਸਧਾਰਨ ਸਥਿਤੀ ਮੰਨਿਆ ਜਾ ਸਕਦਾ ਹੈ ਅਤੇ ਅਰਜ਼ੀ ਜਮ੍ਹਾਂ ਕਰਨ ਦੇ ਵਿੱਚ ਅਸਫਲਤਾ ਨੂੰ ਮੁਆਫ ਕੀਤਾ ਜਾ ਸਕਦਾ ਹੈ। ਵਿੱਤੀ ਸਾਲ ਦੋ ਹਜ਼ਾਰ ਛੱਬੀ ਦੇ ਲਈ ਨਿਯਮ ਐਚ ਵਨ ਬੀ ਵੀਜ਼ਾ ਪੈਂਹਠ ਹਜ਼ਾਰ ਅਤੇ ਮਾਸਟਰ ਸ਼੍ਰੇਣੀ ਵਿੱਚ ਵੀਹ ਹਜ਼ਾਰ ਦੀ ਕਾਨੂੰਨੀ ਸੀਮਾ ਦੇ ਲਈ ਪਟੀਸ਼ਨਾਂ ਪ੍ਰਾਪਤ ਹੋ ਚੁੱਕੀਆਂ ਨੇ। ਉਹ ਬਿਨੈਕਾਰ 'ਚ ਸੰਯੁਕਤ ਰਾਜ ਅਮਰੀਕਾ ਦੇ ਅੰਦਰ ਵੀਜ਼ਾ ਦੀ ਸੋਧ ਸਥਿਤੀ ਵਿੱਚ ਤਬਦੀਲੀ ਜਾਂ ਫਿਰ ਠਹਿਰਨ ਦੇ ਸਮੇਂ ਨੂੰ ਵਧਾਉਣ ਦੀ ਬੇਨਤੀ ਕਰਦੇ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਅਜਿਹੀ ਮਨਜ਼ੂਰੀ ਮਿਲ ਚੁੱਕੀ ਹੈ। ਉਹ ਬਿਨੈਕਾਰ ਜੋ ਅਮਰੀਕਾ ਛੱਡ ਚੁੱਕੇ ਨੇ ਅਤੇ ਪਹਿਲਾਂ ਤੋਂ ਮਨਜ਼ੂਰ ਪਟੀਸ਼ਨ ਦੇ ਆਧਾਰ ਉੱਤੇ ਵੀਜ਼ਾ ਦੇ ਲਈ ਅਰਜ਼ੀ ਦੇ ਰਹੇ ਨੇ ਜਾਂ ਫਿਰ ਮੌਜੂਦਾ ਐਚ ਵਨ ਬੀ ਵੀਜ਼ਾ ਉੱਤੇ ਅਮਰੀਕਾ ਦੇ ਵਿੱਚ ਮੁੜ ਪ੍ਰਵੇਸ਼ ਦੀ ਮੰਗ ਕਰ ਰਹੇ ਨੇ। ਕੰਪਨੀਆਂ ਦੁਆਰਾ ਭੁਗਤਾਨ ਇਹ ਫੀਸ ਕਰਮਚਾਰੀਆਂ ਦੀ ਬਜਾਏ ਕੰਪਨੀਆਂ ਦੁਆਰਾ ਅਦਾ ਕੀਤੀ ਜਾਵੇਗੀ, ਹਰ ਉਸ ਐਚ ਵਨ ਬੀ ਪੇਸ਼ੇਵਰ ਲਈ ਜਿਸ ਨੂੰ ਉਹ ਨੌਕਰੀ ਉੱਤੇ ਰੱਖਣਾ ਚਾਹੁੰਦੀਆਂ ਨੇ। ਇਸ ਦੇ ਨਾਲ ਐਂਟਰੀ ਲੈਵਲ ਜਾਂ ਫਿਰ ਮਿਡ ਲੈਵਲ ਪੇਸ਼ੇਵਰਾਂ ਦੀ ਨੌਕਰੀ ਸੁਰੱਖਿਅਤ ਨਹੀਂ ਕਰੇਗੀ। ਕੰਪਨੀਆਂ ਸਿਰਫ ਉੱਚ ਹੁਨਰਮੰਦ ਪੇਸ਼ੇਵਰਾਂ ਤੇ ਹੀ ਇੰਨਾ ਖਰਚਾ ਕਰਨਾ ਚਾਹੁਣਗੀਆਂ ਜਿਨ੍ਹਾਂ ਦਾ ਕੰਮ ਕੋਈ ਅਮਰੀਕੀ ਨਾਗਰਿਕ ਨਹੀਂ ਕਰ ਸਕਦਾ। ਇਸ ਦੇ ਨਾਲ ਹੀ ਵੀਜ਼ਾ Fees ਦੇ ਵਿੱਚ ਇਸ ਵੱਡੇ ਵਾਧੇ ਦੇ ਨਾਲ ਭਾਰਤੀ ਦੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੇ ਸੁਪਨੇ ਵੀ ਮੁਸ਼ਕਲ ਹੋ ਸਕਦੇ ਨੇ, ਕਿਉਂਕਿ ਕੰਪਨੀਆਂ ਗ੍ਰੀਨ ਕਾਰਡ ਸਪਾਂਸਰ ਕਰਨ ਤੋਂ ਪਿੱਛੇ ਹਟ ਸਕਦੀਆਂ ਨੇ। ਅਮਰੀਕੀ ਕੰਪਨੀਆਂ ਇਸ ਵੀਜ਼ੇ ਦੀ ਵਰਤੋਂ ਭਾਰਤ ਵਰਗੇ ਦੇਸ਼ਾਂ ਤੋਂ ਮਾਹਰ ਪੇਸ਼ੇਵਰਾਂ ਨੂੰ ਲਿਆਉਣ ਦੇ ਲਈ ਕਰਦੀਆਂ ਨੇ। ਇਹ ਵੀਜ਼ਾ ਤਿੰਨ ਸਾਲ ਦੇ ਲਈ ਵੈਧ ਹੁੰਦਾ ਹੈ ਅਤੇ ਇਸ ਨੂੰ ਹੋਰ ਤਿੰਨ ਸਾਲਾਂ ਦੇ ਲਈ ਵਧਾਇਆ ਜਾ ਸਕਦਾ ਹੈ ਤੇ ਅਮਰੀਕੀ ਪੈਚ ਅਤੇ ਅਮਰੀਕਾ ਸਾਲਾਨਾ ਪਚਾਸੀ ਹਜ਼ਾਰ ਐਚ ਵਨ ਬੀ ਵੀਜ਼ਾ ਜਾਰੀ ਕਰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੁਆਰਾ ਐਚ ਵਨ ਬੀ ਵੀਜ਼ਾ ਉੱਤੇ ਲਗਾਈ ਗਈ ਇੱਕ ਲੱਖ ਡਾਲਰ ਦੀ ਨਵੀਂ Fees ਮੰਗਲਵਾਰ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਈ ਹੈ। ਇਹ ਫੈਸਲਾ ਉਹਨਾਂ ਭਾਰਤੀ ਪੇਸ਼ੇਵਰਾਂ ਦੇ ਲਈ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ ਜੋ ਅਮਰੀਕਾ ਦੇ ਵਿੱਚ ਕੰਮ ਕਰਨ ਦਾ ਸੁਪਨਾ ਦੇਖਦੇ ਨੇ, ਕਿਉਂਕਿ ਲਗਭਗ ਸੱਤਰ ਪ੍ਰਤੀਸ਼ਤ ਐਚ ਵਨ ਬੀ ਵੀਜ਼ੇ ਭਾਰਤੀਆਂ ਨੂੰ ਦਿੱਤੇ ਜਾਂਦੇ ਨੇ ਤੇ ਯੂ ਐਸ ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਸਰਵਿਸਿਜ਼ ਦੇ ਨੋਟਿਸ ਦੇ ਅਨੁਸਾਰ ਇੱਕੀ ਸਤੰਬਰ ਨੂੰ ਸਵੇਰੇ ਬਾਰਾਂ ਵੱਜ ਕੇ ਇੱਕ ਵਜੇ ਇਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਨਵੀਆਂ ਐਚ ਵਨ ਬੀ ਵੀਜ਼ਾ ਪਟੀਸ਼ਨਾਂ ਦੇ ਨਾਲ ਇੱਕ ਲੱਖ ਡਾਲਰ Fees ਦਾ ਹੁਣ ਭੁਗਤਾਨ ਕਰਨਾ ਲਾਜ਼ਮੀ ਹੋ ਗਿਆ ਹੈ।
ਦੱਸੀ U S C I S ਨੇ ਮੰਨਿਆ ਕਿ ਸਰਕਾਰੀ ਬੰਦ ਕਾਰਨ ਬਿਨੈਕਾਰਾਂ ਨੂੰ ਜ਼ਰੂਰੀ ਦਸਤਾਵੇਜ਼ ਪ੍ਰਾਪਤ ਕਰਨ ਦੇ ਵਿੱਚ ਵੀ ਦੇਰੀ ਹੋ ਸਕਦੀ ਹੈ। ਜੇਕਰ ਬਿਨੈਕਾਰ ਸਾਬਤ ਕਰਦੇ ਨੇ ਕਿ ਉਹ ਹੋਰ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ, ਤਾਂ ਦੇਰੀ ਨੂੰ ਅਸਧਾਰਨ ਸਥਿਤੀ ਮੰਨਿਆ ਜਾ ਸਕਦਾ ਹੈ ਅਤੇ ਅਰਜ਼ੀ ਜਮ੍ਹਾਂ ਕਰਨ ਦੇ ਵਿੱਚ ਅਸਫਲਤਾ ਨੂੰ ਮੁਆਫ ਕੀਤਾ ਜਾ ਸਕਦਾ ਹੈ। ਵਿੱਤੀ ਸਾਲ ਦੋ ਹਜ਼ਾਰ ਛੱਬੀ ਦੇ ਲਈ ਨਿਯਮ ਐਚ ਵਨ ਬੀ ਵੀਜ਼ਾ ਪੈਂਹਠ ਹਜ਼ਾਰ ਅਤੇ ਮਾਸਟਰ ਸ਼੍ਰੇਣੀ ਵਿੱਚ ਵੀਹ ਹਜ਼ਾਰ ਦੀ ਕਾਨੂੰਨੀ ਸੀਮਾ ਦੇ ਲਈ ਪਟੀਸ਼ਨਾਂ ਪ੍ਰਾਪਤ ਹੋ ਚੁੱਕੀਆਂ ਨੇ। ਉਹ ਬਿਨੈਕਾਰ 'ਚ ਸੰਯੁਕਤ ਰਾਜ ਅਮਰੀਕਾ ਦੇ ਅੰਦਰ ਵੀਜ਼ਾ ਦੀ ਸੋਧ ਸਥਿਤੀ ਵਿੱਚ ਤਬਦੀਲੀ ਜਾਂ ਫਿਰ ਠਹਿਰਨ ਦੇ ਸਮੇਂ ਨੂੰ ਵਧਾਉਣ ਦੀ ਬੇਨਤੀ ਕਰਦੇ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਅਜਿਹੀ ਮਨਜ਼ੂਰੀ ਮਿਲ ਚੁੱਕੀ ਹੈ। ਉਹ ਬਿਨੈਕਾਰ ਜੋ ਅਮਰੀਕਾ ਛੱਡ ਚੁੱਕੇ ਨੇ ਅਤੇ ਪਹਿਲਾਂ ਤੋਂ ਮਨਜ਼ੂਰ ਪਟੀਸ਼ਨ ਦੇ ਆਧਾਰ ਉੱਤੇ ਵੀਜ਼ਾ ਦੇ ਲਈ ਅਰਜ਼ੀ ਦੇ ਰਹੇ ਨੇ ਜਾਂ ਫਿਰ ਮੌਜੂਦਾ ਐਚ ਵਨ ਬੀ ਵੀਜ਼ਾ ਉੱਤੇ ਅਮਰੀਕਾ ਦੇ ਵਿੱਚ ਮੁੜ ਪ੍ਰਵੇਸ਼ ਦੀ ਮੰਗ ਕਰ ਰਹੇ ਨੇ। ਕੰਪਨੀਆਂ ਦੁਆਰਾ ਭੁਗਤਾਨ ਇਹ Fees ਕਰਮਚਾਰੀਆਂ ਦੀ ਬਜਾਏ ਕੰਪਨੀਆਂ ਦੁਆਰਾ ਅਦਾ ਕੀਤੀ ਜਾਵੇਗੀ, ਹਰ ਉਸ ਐਚ ਵਨ ਬੀ ਪੇਸ਼ੇਵਰ ਲਈ ਜਿਸ ਨੂੰ ਉਹ ਨੌਕਰੀ ਉੱਤੇ ਰੱਖਣਾ ਚਾਹੁੰਦੀਆਂ ਨੇ। ਇਸ ਦੇ ਨਾਲ ਐਂਟਰੀ ਲੈਵਲ ਜਾਂ ਫਿਰ ਮਿਡ ਲੈਵਲ ਪੇਸ਼ੇਵਰਾਂ ਦੀ ਨੌਕਰੀ ਸੁਰੱਖਿਅਤ ਨਹੀਂ ਕਰੇਗੀ। ਕੰਪਨੀਆਂ ਸਿਰਫ ਉੱਚ ਹੁਨਰਮੰਦ ਪੇਸ਼ੇਵਰਾਂ ਤੇ ਹੀ ਇੰਨਾ ਖਰਚਾ ਕਰਨਾ ਚਾਹੁਣਗੀਆਂ ਜਿਨ੍ਹਾਂ ਦਾ ਕੰਮ ਕੋਈ ਅਮਰੀਕੀ ਨਾਗਰਿਕ ਨਹੀਂ ਕਰ ਸਕਦਾ। ਇਸ ਦੇ ਨਾਲ ਹੀ ਵੀਜ਼ਾ Fees ਦੇ ਵਿੱਚ ਇਸ ਵੱਡੇ ਵਾਧੇ ਦੇ ਨਾਲ ਭਾਰਤੀ ਦੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੇ ਸੁਪਨੇ ਵੀ ਮੁਸ਼ਕਲ ਹੋ ਸਕਦੇ ਨੇ, ਕਿਉਂਕਿ ਕੰਪਨੀਆਂ ਗ੍ਰੀਨ ਕਾਰਡ ਸਪਾਂਸਰ ਕਰਨ ਤੋਂ ਪਿੱਛੇ ਹਟ ਸਕਦੀਆਂ ਨੇ। ਅਮਰੀਕੀ ਕੰਪਨੀਆਂ ਇਸ ਵੀਜ਼ੇ ਦੀ ਵਰਤੋਂ ਭਾਰਤ ਵਰਗੇ ਦੇਸ਼ਾਂ ਤੋਂ ਮਾਹਰ ਪੇਸ਼ੇਵਰਾਂ ਨੂੰ ਲਿਆਉਣ ਦੇ ਲਈ ਕਰਦੀਆਂ ਨੇ। ਇਹ ਵੀਜ਼ਾ ਤਿੰਨ ਸਾਲ ਦੇ ਲਈ ਵੈਧ ਹੁੰਦਾ ਹੈ ਅਤੇ ਇਸ ਨੂੰ ਹੋਰ ਤਿੰਨ ਸਾਲਾਂ ਦੇ ਲਈ ਵਧਾਇਆ ਜਾ ਸਕਦਾ ਹੈ ਤੇ ਅਮਰੀਕੀ ਪੈਚ ਅਤੇ ਅਮਰੀਕਾ ਸਾਲਾਨਾ ਪਚਾਸੀ ਹਜ਼ਾਰ ਐਚ ਵਨ ਬੀ ਵੀਜ਼ਾ ਜਾਰੀ ਕਰਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।